ਜੀ ਮੈਮ।
ਹਾਂਜੀ, ਨਮਸਕਾਰ ਜੀ। ਅ, ਆਲਮ ਸ਼ਾਹ ਰੋਡ ਬਾਬਾ ਰਾਮਦੇਵ ਮੰਦਿਰ ਦੇ ਅ, ਨਜ਼ਦੀਕ ਵਾਲੀ ਸਾਈਡ ਤੇ ਜਿਹੜਾ ਹੈ ਅ, ਕਾਫੀ ਜਿਹੜਾ ਹੈ ਉਹ ਕੂੜੇ ਦਾ ਅ, ਢੇਰ ਪਿਆ ਹੋਇਆ, ਜਿਹਦੇ ਬਾਬਤ ਸਾਨੂੰ ਕੰਪਲੇਂਟ ਵੀ ਆਈ ਔਰ ਖੁਦ ਵੀ ਅ, ਮੈਂ ਜਿਹੜੀ ਹੈ ਇਸ ਚੀਜ਼ ਨੂੰ ਨੋਟ ਵੀ ਕੀਤਾ ਸੀ। ਤਾਂ ਜੋ ਸਾਡੇ ਸਫਾਈ ਕਰਮਚਾਰੀ ਨੇ, ਤਾਂ ਉਹਨਾਂ ਦੇ ਨਾਲ ਸੰਪਰਕ ਕਰਕੇ ਜਿਹੜੇ ਅੱਜ ਆਲਮ ਸ਼ਾਹ ਰੋਡ ਤੇ ਜਿਹੜੀ ਸਫਾਈ ਅ, ਕਰਵਾਈ ਗਈ ਹੈ। ਵੈਸੇ ਤਾਂ ਜਿਹੜੀ ਸਫਾਈ ਹੈ ਉਹ ਹਫਤੇ ਵਿੱਚ ਤਕਰੀਬਨ ਦੋ ਦਿਨ ਪ੍ਰੋਪਰ ਤਰੀਕੇ ਨਾਲ ਜਿਹੜਾ ਕੂੜਾ ਚੱਕਿਆ ਜਾਂਦਾ ਹੈ, ਉਹ ਲੈ ਕੇ ਵੀ ਜਾਂਦੇ ਨੇ। ਲੇਕਿਨ ਇਹ ਹੁੰਦਾ ਹੈ ਕਿ ਕਈ ਵਾਰੀ ਆਸ-ਪਾਸ ਦੇ ਜਿਹੜੇ ਲੋਕ ਨੇ ਜਾਂ ਕੋਈ ਵੀ ਇੱਥੇ ਰੇਹੜੀ ਵਾਲਾ ਕ੍ਰੋਸ ਕਰਦਾ ਹੈ ਸਬਜ਼ੀ ਦੀ ਰੇਹੜੀ ਲੈ ਕੇ ਜਾਂ ਕਿਸੇ ਤਰ੍ਹਾਂ ਦੀ ਵੀ, ਤਾਂ ਉਹ ਕਈ ਵਾਰੀ ਇਹ ਹੁੰਦਾ ਹੈ ਕਿ ਉਹ ਗੰਦਗੀ ਜਾਂ ਕੂੜਾ ਵਗੈਰਾ ਇੱਥੇ ਸਿੱਟ ਕੇ ਚਲੇ ਜਾਂਦੇ ਨੇ। ਤਾਂ ਇਹੀ ਅਪੀਲ ਕਰਾਂਗੀ ਕਿ ਸਭ ਤੋਂ ਪਹਿਲਾਂ ਤਾਂ ਆਪਾਂ ਸਾਰੇ ਮਿਲ ਕੇ ਅ, ਇਸ ਸਫਾਈ ਅਭਿਆਨ ਦੇ ਵਿੱਚ ਅ, ਸਾਥ ਦਈਏ ਅ, ਤਾਂ ਕਿ ਜਿਹੜਾ ਇਹ ਰੋਡ ਤੇ ਜਿਹੜਾ ਕੂੜਾ ਹੈ ਉਹ ਕਿਤੇ ਨਾ ਕਿਤੇ ਜਿਹੜਾ ਇਹ ਗੰਦਗੀ ਨੂੰ, ਬਿਮਾਰੀਆਂ ਨੂੰ ਵੀ ਜਿਹੜਾ ਜਨਮ ਦਿੰਦਾ ਹੈ। ਕੋਲ ਸਕੂਲ ਵੀ ਹੈ, ਮੰਦਿਰ ਵੀ ਹੈ, ਤਾਂ ਆਪਾਂ ਅ, ਖੁਦ ਹੀ ਜਿਹੜਾ ਮਿਲ ਕੇ ਇਸ ਸਫਾਈ ਦਾ ਜਿਹੜਾ ਵਿਵਸਥਾ ਦਾ ਧਿਆਨ ਰੱਖਣਾ ਹੈ। ਮੈਂ ਧੰਨਵਾਦ ਕਰਦੀ ਹਾਂ ਸਾਰੇ ਸਾਰੇ ਸਫਾਈ ਕਰਮਚਾਰੀਆਂ ਦਾ, ਅ, ਜਿਹੜਾ ਬਾਅਦ ਦੁਪਹਿਰ ਵੀ ਆਪਣੀ ਡਿਊਟੀ ਖਤਮ ਹੋਣ ਤੋਂ ਬਾਅਦ ਵੀ ਜਿਹੜਾ ਇਹ ਫੀਲਡ ਵਿੱਚ ਜਿਹੜਾ ਇਹ ਬੜੇ ਤਨਦੇਹੀ ਨਾਲ ਆਪਣੀ ਡਿਊਟੀ ਨੂੰ ਨਿਭਾ ਰਹੇ ਨੇ। ਔਰ ਆਉਣ ਵਾਲੇ ਟਾਈਮ ਦੇ ਵਿੱਚ ਵੀ ਜਿਵੇਂ ਜਿਵੇਂ ਸਾਨੂੰ ਪਤਾ ਚੱਲਦਾ ਹੈ, ਤਾਂ ਅਸੀਂ ਜਿਹੜਾ ਹੈ ਉਸ ਚੀਜ਼ ਨੂੰ ਬਹੁਤ ਧਿਆਨ ਦੇ ਨਾਲ ਕਰਕੇ ਉਹਦੀ ਫੀਡਬੈਕ ਜ਼ਰੂਰ ਲੈਂਦੇ ਹਾਂ। ਤੇ ਅੱਜ ਅਸੀਂ ਮੌਕੇ ਤੇ ਖੁਦ ਵੀ ਨਾਲ ਪਹੁੰਚੇ ਹਾਂ ਤਾਂ ਕਿ ਜਿਹੜੀ ਵੀ ਸਫਾਈ ਆਲਮਸ਼ਾਹ ਰੋਡ ਤੇ ਅ, ਕੂੜਾ ਚੱਕਣ ਬਾਬਤ ਜਾਂ ਅ, ਝਾੜੂ ਵਗੈਰਾ ਸੰਬੰਧੀ ਤੇ, ਤਾਂ ਉਹ ਇੱਥੇ ਪ੍ਰੋਪਰ ਤਰੀਕੇ ਨਾਲ ਅੱਜ ਕਰਵਾਈ ਵੀ ਗਈ ਹੈ। ਤਾਂ ਮੈਂ ਸਭ ਦਾ ਧੰਨਵਾਦ ਕਰਦੀ ਹਾਂ। ਬਾਕੀ ਫਿਰ ਵੀ ਅਗਰ ਕਿਸੇ ਨੂੰ ਲੱਗਦਾ ਹੈ ਕਿ ਉਹਨਾਂ ਦੇ ਘਰਾਂ ਘਰਾਂ ਦੇ ਵਿੱਚੋਂ ਕੂੜਾ ਚੱਕਣ ਬਾਬਤ ਜਾਂ ਕੋਈ ਹੋਰ ਸਮੱਸਿਆ ਹੈ ਗਲੀ ਦੇ ਸਫਾਈ ਦੇ ਵਾਸਤੇ ਜਾਂ ਆਮ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਹੋਰ ਦਿੱਕਤ ਹੈ, ਤਾਂ ਤੁਸੀਂ ਸਾਨੂੰ ਪਚਾਨਵੇਂ ਛੇ ਸੌ ਇਕੱਤੀ ਤਰੇਹਠ ਹਜ਼ਾਰ ਨੰਬਰ ਤੇ ਸੰਪਰਕ ਕਰ ਸਕਦੇ ਹੋ। ਅ, ਤੁਹਾਡੀ ਸੇਵਾ ਦੇ ਵਿੱਚ ਹਮੇਸ਼ਾ ਤੇ ਹਰ ਪਲ ਤੁਹਾਡੀ ਬੇਟੀ ਪੂਜਾ ਲੂਥਰਾ ਸਚਦੇਵਾ ਹਮੇਸ਼ਾ ਹਾਜ਼ਰ ਹੈ। ਬਹੁਤ ਬਹੁਤ ਧੰਨਵਾਦ ਜੀ।
ਅੱਜ ਆਲਮ ਸ਼ਾਹ ਰੋਡ ਤੇ ਅਹ, ਸਾਨੂੰ ਮੈਸੇਜ ਮਿਲਿਆ ਵੀ ਕਾਫੀ ਕੂੜਾ ਪਿਆ ਇੱਥੇ, ਤੇ ਰੂਟੀਨ 'ਚ ਅਸੀਂ ਵੈਸੇ ਵੀ ਹਫਤਾ ਦਸ ਦਿਨਾਂ ਬਾਅਦ ਇੱਥੋਂ ਕੂੜਾ ਚੁਕਾਈ ਰੱਖਦੇ ਹਾਂ, ਕਿਉਂਕਿ ਇਹ ਆਊਟਰ ਏਰੀਆ ਹੋਣ ਕਰਕੇ ਚੱਕਰ ਵਾਲਾ ਝੁੱਗਾ ਹੋ ਗਿਆ ਜਾਂ ਅ, ਆਪਣੇ ਆਲਮ ਸ਼ਾਹ ਹੋ ਗਿਆ, ਅਮਰਪੁਰਾ ਹੋ ਗਿਆ, ਇੱਧਰ ਦੇ ਨਾਲ ਆਸੇ-ਪਾਸੇ ਲੱਗਦੇ ਇਲਾਕੇ ਲੰਘਦੇ ਟੱਪਦੇ ਰੇਹੜੀ ਵਾਲੇ ਜਾਂ ਕੋਈ ਪਬਲਿਕ ਜਿਹੜਾ ਨਾ ਕੂੜਾ ਇੱਥੇ ਸੱਟ ਹੀ ਜਾਂਦੀ ਹੈ। ਨਾਲ ਲੱਗਦੇ ਜਿਹੜੇ ਸਾਡੇ ਮਹੱਲੇ ਨੇ, ਇੱਥੇ ਵੀ ਲਗਭਗ ਤਾਂ ਈ ਰਿਕਸ਼ਾ ਵੀ ਲੱਗੇ ਹੋਏ ਨੇ, ਆਟੋ ਵੀ ਲੱਗੇ ਹੋਏ ਨੇ, ਸਵੀਪਰ ਵੀ ਸਾਡੇ ਆਪਦੇ ਸਫਾਈ ਸੇਵਕ ਲੱਗੇ ਹੋਏ ਨੇ। ਫਿਰ ਵੀ ਇਹ ਅਸੀਂ ਕਾਫੀ ਕੋਸ਼ਿਸ਼ ਕਰਦੇ ਹਾਂ ਵੀ ਏਰੀਆ ਕਾਫੀ ਸਾਫ਼ ਰਹੇ, ਪਰ ਇੰਨੀ ਮਿਹਨਤ ਕਰਨ ਦੇ ਬਾਵਜੂਦ ਵੀ ਲੋਕੀ, ਕਈ ਪਬਲਿਕ ਲੋਕੀ ਜਿਹੜੇ ਇਸ ਚੀਜ਼ ਨੂੰ ਨਹੀਂ ਸਮਝਦੇ। ਦੇਖੋ, ਸਾਡੀ ਵੀ ਡਿਊਟੀਆਂ ਚੇਂਜ ਹੁੰਦੀਆਂ ਰਹਿੰਦੀਆਂ, ਲੱਗਦੀਆਂ ਰਹਿੰਦੀਆਂ ਨੇ। ਜਿਵੇਂ ਹੜ੍ਹ ਪ੍ਰਭਾਵਿਤ ਖੇਤਰ ਸੀ ਜਾਂ ਕੈਂਪ ਬਣੇ ਹੋਏ ਸੀ ਜਾਂ ਸਕੂਲ ਹੈ ਜਾਂ ਮੰਡੀਆਂ ਨੇ, ਜਿੱਥੇ ਜਿੱਥੇ ਵੀ ਕੈਂਪ ਬਣੇ ਉੱਥੇ ਵੀ ਸਾਡੀ ਡਿਊਟੀਆਂ ਲੱਗਦੀਆਂ ਰਹੀਆਂ ਨੇ, ਅਸੀਂ ਡਿਊਟੀ ਕਰਦੇ ਰਹੇ ਨੇ। ਵਿੱਚੋਂ ਹਾਂ ਕੋਈ ਥੋੜਾ ਦਿਨ ਕੋਈ ਅ, ਦੋ ਚਾਰ ਦਿਨ ਵਿੱਚ ਦਿੱਕਤ ਆ ਸਕਦੀ ਹੈ, ਉਹ ਗੱਲ ਵੱਖਰੀ ਹੈ। ਬਾਕੀ ਪਬਲਿਕ ਨੂੰ ਤਾਂ ਇਹੀ ਅਸੀਂ ਮੈਸੇਜ ਦੇਣਾ ਚਾਹਾਂਗੇ ਵੀ ਹੋ ਸਕਦਾ ਹੈ ਵੱਧ ਤੋਂ ਵੱਧ ਜਿੰਨਾ ਵੀ ਘਰਾਂ ਦਾ ਕੂੜਾ ਹੈ ਇੱਥੋਂ ਸੱਟਣ ਦੀ ਬਜਾਏ ਆਪਦੇ ਇਲਾਕੇ ਦੇ ਜਿਹੜਾ ਉੱਥੇ ਕੋਈ ਰਿਕਸ਼ਾ ਆਂਦਾ ਹੈ ਜਾਂ ਆਟੋ ਆਂਦੀ ਹੈ, ਉਸ ਦੇ ਵਿੱਚ ਕੂੜਾ ਗਿੱਲਾ ਤੇ ਸੁੱਕਾ ਕਰਕੇ ਅਲੱਗ-ਅਲੱਗ ਪਾਇਆ ਜਾਵੇ। ਹੁਣ ਇਸ ਰੋਡ ਤੇ ਚੱਲਣ ਵਾਲਿਆਂ ਨੂੰ ਬੱਚਿਆਂ ਨੇ ਵੀ ਟੰਗਣਾ ਹੈ, ਸਕੂਲ ਸਕੂਲ ਵੀ ਹੈ, ਮੰਦਿਰ ਵੀ ਹੈ, ਇੱਥੇ ਪ- ਪਾਰਕ ਵੀ ਹੈ, ਸਾਰਾ ਕੁਝ ਹੈ। ਪਬਲਿਕ ਨੂੰ ਆਪ ਨੂੰ ਸੋਚਣਾ ਚਾਹੀਦਾ ਵੀ ਅਸੀਂ ਇੱਥੇ ਜ- ਰੋਡ ਦੇ ਉੱਪਰ ਕੂੜਾ ਵਗੈਰਾ ਨਾ ਸੱਟੀਏ। ਜੇ ਕਿਸੇ ਨੂੰ ਕੋਈ ਦਿੱਕਤ ਪ੍ਰੋਬਲਮ ਹੈ ਤਾਂ ਸਾਡੇ ਨਾਲ ਕੰਟੈਕਟ ਕਰੇ, ਅਸੀਂ ਉਹਨਾਂ ਜਿਵੇਂ ਵੀ ਹੋਇਆ ਸਮੱਸਿਆ ਦਾ ਹੱਲ ਅ, ਮਤਲਬ ਟਾਈਮ ਟੂ ਟਾਈਮ ਕਰਦੇ ਰਹਿੰਦੇ ਹਾਂ।
ਆਹ ਸਾਰੇ ਪੌਦੇ ਵੀ ਹੈ ਨਾ, ਸਾਰੀ ਨਿਕਲ ਗਏ।
ਮਾਨੇ।
ਇਹ ਸਾਰੇ ਕੋਲੇ ਕਰਾਵਾਂਗੇ, ਕਿੱਕਰ ਸੈੱਟ ਕਰਕੇ ਕਰਾਵਾਂਗੇ ਜੀ, ਪਹਿਲਾਂ ਚੁਕਾ ਲਾਂਗੇ ਆਪਾਂ ਇੱਕ ਵਾਰੀ।
ਹਾਂ, ਪਹਿਲਾਂ ਚੁਕਵਾ ਕੇ ਫਿਰ ਸਿੱਧਾ ਕਰੀਏ ਆਹ ਵਾਲਾ ਵੀ ਨਾ, ਉਦਾਂ ਵੀ ਸਹੀ ਹੈ।
ਕਰ ਦੋ ਹੁਣ ਥੋੜਾ।
ਹੂੰ।
ਇਕੱਠਾ ਕਰ ਲਓ ਸਾਰਾ।
ਆ ਵੀਰੇ, ਸਿੱਧਾ ਕਰ ਲਓ। ਨਹੀਂ ਨਹੀਂ, ਆ ਆ ਪਹਿਲੇ ਆਹ ਚੁੱਕ ਕੱਢੋ, ਆ ਕੱਢੋ।
ਬਬਲੂ ਕਰਾ ਦੇ, ਪਾਪੜਾ ਦੇ ਪਾਸੇ ਕਰ ਲੈ ਕੋਈ ਡੱਡਾ।
ਹੂੰ।
ਠੀਕ ਹੈ।
ਆ ਲਓ ਵੀਰੇ,
ਪਬਲਿਕ ਪਾਣੀ ਪੀ ਲੈ।
ਦੂਸਰੀ ਬੋਤਲ ਦੋ ਕੱਢ ਕੇ।
ਆਇਆ ਆਇਆ, ਚੱਲ ਆਇਓ।
ਹੋ ਗਿਆ।
ਕੱਢੋ ਹੋ ਗਿਆ।
ਹਾਂ, ਹਕੀਕਤ ਦੀ ਗੱਲ ਹੈ, ਤੁਹਾਨੂੰ ਕਿਹਾ ਨਹੀਂ ਸੀਗਾ।
ਤੁਸੀਂ ਤੁਸੀਂ ਆਸ਼ੀਰਵਾਦ ਦਿੰਦੇ ਰਹੋ ਜੀ ਬਸ। ਦੁਆਵਾਂ ਤੋਂ ਵੱਡੀ ਵੱਡੀ ਕੋਈ ਚੀਜ਼ ਨਹੀਂ ਹੁੰਦੀ। ਬਾਕੀ ਸਾਰਾ ਕੁਝ ਬਾਅਦ ਚ ਆਉਂਦਾ ਹੈ, ਦੁਆਵਾਂ ਕੰਮ ਆਉਂਦੀਆਂ ਨੇ ਬੰਦੇ ਦੀ ਜ਼ਿੰਦਗੀ 'ਚ ਹਮੇਸ਼ਾ।
ਪੱਲੀ ਪਿਆ ਤਾਂ ਫੇਰ ਰੱਖਣ ਦੇ ਮੇਰੇ।
ਇੱਧਰ ਹੋ ਕੇ ਦੇਖ ਲਓ।
ਹਾਂ।
ਰੱਖ। ਇੱਕ ਮਿੰਟ ਯਾਰ, ਮੈਨੂੰ ਫੋਟੋ ਖਿਚਵਾ ਦੇ। ਉਹ ਰੱਖ ਯਾਰ, ਇਹ ਢਾਈ ਨਹੀਂ ਇੱਥੇ ਨੇੜੇ ਤੇੜੇ।
ਠੀਕ ਹੋ?
ਉਧਰੋਂ ਚੱਕ ਲੈ ਯਾਰ, ਕੋਈ ਗੱਟਾ ਗੁੱਟਾ ਉਹ ਪਿਆ ਜਿਹੜਾ ਭਰਿਆ ਆ, ਗੱਟਾ ਜਿਹਾ ਚੱਕ ਲਿਆ।
ਲਓ ਵੀਰੇ।
ਆ ਲਿਆ ਲਿਆ, ਖਿੱਚ ਲਿਆ।